Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾਂ। ਜਦੋਂ ਸੁਲਹੀ ਤੇ ਸਲੱਬੀ ਖਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਚੜ੍ਹਾਈ ਕਰਕੇ ਆ ਰਹੇ ਸਨ ਅਤੇ ਦੋਨੋਂ ਰਸਤੇ ਵਿੱਚ ਹੀ ਮਰ ਗਏ, ਉਸ ਵਕਤ ਸਤਿਗੁਰਾਂ ਨੇ ਬਹੁਤ ਸਾਰੇ ਰੱਖਿਆ ਦੇ ਸ਼ਬਦ ਉਚਾਰਨ ਕੀਤੇ, ਜਿਨ੍ਹਾਂ ਵਿੱਚੋਂ ਇੱਕ ਇਹ ਵੀ ਸ਼ਲੋਕ ਹੈ। ਭੀੜਹੁ ਮੋਕਲਾਈ ਕੀਤੀਅਨ ਸਭ ਰਖੇ ਕੁਟੰਬੈ ਨਾਲ। ਹੇ ਭਾਈ, ਪਰਮੇਸ਼ਰ ਨੇ ਆਪ ਹੀ ਭੀੜੋਂ ਕਹੀਏ ਭੀੜਾ ਬਿਪਤਾ ਤੋਂ ਮੋਕਲਾਈ ਛਡਾਉਣਾ ਕੀਤੀਅਨ ਕੀਤਾ ਹੈ ਅਤੇ ਤੁਹਾਨੂੰ ਤੇ ਸਾਨੂੰ ਸਾਰੇ ਕੁਟੰਬੈ ਪਰਿਵਾਰ ਵਾ ਗੁਰਸਿੱਖਾਂ ਰੂਪੀ ਸਾਰੇ ਪਰਿਵਾਰ ਦੇ ਨਾਲ ਸਾਥ ਰੱਖਣਾ ਕੀਤਾ ਹੈ। ਕਾਰਜ ਆਪ ਸਵਾਰਿਅਨ ਸੋ ਪ੍ਰਭ ਸਦਾ ਸਭਾਲ। ਜਿਸ ਪਰਮੇਸ਼ਰ ਨੇ ਆਪ ਹੀ ਬ੍ਰਹਮ ਗਿਆਨ ਦੀ ਪ੍ਰਾਪਤੀ ਦੇ ਵਿਵਹਾਰਕ ਪਰਮਾਰਥਕ ਆਦਿ ਸਾਰੇ ਕਾਰਜ ਸੰਵਾਰ ਦਿੱਤੇ ਹਨ, ਉਸ ਪ੍ਰਭੂ ਪਰਮੇਸ਼ਰ ਨੂੰ ਹਮੇਸ਼ਾ ਹੀ ਸੰਭਾਲਣਾ ਯਾਦ ਕਰੋ। ਪ੍ਰਭ ਮਾਤ ਪਿਤਾ ਕੰਠ ਲਾਏ ਦਾ ਲਹੁੜੇ ਬਾਲਕ ਪਾਲ। ਪਰਮੇਸ਼ਰ ਮਾਂ ਪਿਤਾ ਪਿਓ ਵਾਂਗੂ ਜਗਿਆਸੂ ਜਨਾਂ ਨੂੰ ਅਭੇਦ ਨਿਸ਼ਚੇ ਰੂਪੀ ਕੰਠ ਗਲ ਦੇ ਨਾਲ ਲਾਉਂਦਾ ਹੈ ਅਤੇ ਲਹੁੜੇ ਛੋਟੇ ਬਾਲਕ ਬੱਚਿਆਂ ਵਾਂਗੂ ਪਾਲ ਪਾਲਣਾ ਕਰਦਾ ਹੈ। ਵਾ ਜਿਵੇਂ ਮਾਤਾ ਪਿਤਾ ਛੋਟੇ ਬੱਚਿਆਂ ਨੂੰ ਗੋਦੀ ਚੁੱਕ ਕੇ ਪਾਲਣਾ ਕਰਦੇ, ਇਉਂ ਪਰਮੇਸ਼ਰ ਜਗਿਆਸੂ ਰੂਪ ਬਾਲਕੇ ਨੂੰ ਸਮਾਧ ਰੂਪੀ ਕੁੱਛੜ ਚੁੱਕ ਚੁੱਕ ਕੇ ਪਾਲਣਾ ਕਰ ਰਿਹਾ। ਦਇਆਲ ਹੋਏ ਸਭ ਜੀਅ ਜੰਤਰ ਹਰ ਨਾਨਕ ਨਦਰ ਨਿਹਾਲ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਦ ਪਰਮੇਸ਼ਰ ਨੇ ਕਿਰਪਾ ਨਦਰ ਦ੍ਰਿਸ਼ਟੀ ਨਾਲ ਤੱਕਣਾ ਕੀਤਾ, ਤਦ ਸਾਰੇ ਜੀ ਸਥੂਲ ਜੀਵ ਤੇ ਜੰਤਰ ਸੂਖਮ ਜੀਵ ਸਾਡੇ ਉੱਤੇ ਦਿਆਲੂ ਕਿਰਪਾਲੂ ਹੋ ਗਏ। ਮਹੱਲਾ ਪੰਜਵਾ। ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਹੇ ਪਰਮੇਸ਼ਰ, ਤੇਰੇ ਨਾਮ ਵਾ ਤੇਰੀ ਪ੍ਰਾਪਤੀ ਤੋਂ ਵਿਣ ਬਗੈਰ ਹੋਰ ਜਿਹੜਾ ਪਦਾਰਥਾਂ ਦਾ ਮੰਗਣਾ ਜਾਂ ਕਿਸੇ ਹੋਰ ਦੇ ਪਾਸੋਂ ਮੰਗਣਾ, ਉਹ ਦੁੱਖਾਂ ਕੈ ਹੁੰਦਾ ਸਿਰ ਸ਼੍ਰੋਮਣੀ ਦੁੱਖ ਹੈ। ਵਾ ਦੁੱਖਾਂ ਵਿੱਚੋਂ ਸ਼੍ਰੋਮਣੀ ਜੰਮਣ ਮਰਨ ਦੁੱਖ ਪਿਆ ਰਹਿੰਦਾ, ਵਾ ਦੁੱਖਾਂ ਵਿੱਚੋਂ ਸ਼੍ਰੋਮਣੀ ਅਗਿਆਨ ਦਾ ਦੁੱਖ ਚਿੰਬੜਨੇ ਕਰਕੇ ਜੰਮਣਾ ਮਰਨਾ ਪਿਆ ਰਹਿੰਦਾ। ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਹੇ ਪਰਮੇਸ਼ਰ, ਇਸ ਲਈ ਮੈਨੂੰ ਨਾਮ ਦੀ ਦਾਤ ਹੀ ਦੇ ਕੇ ਸੰਤੁਸ਼ਟ ਕਰ ਵਾ ਸੰਤੋਖ ਦੇ ਸਹਿਤ ਕਰਨਾ ਕਰ। ਵਾ ਸੰਤੋਖੀਆ ਸਬਰ ਵਾਲੇ ਗੁਰਮੁਖਾਂ ਵਾ ਗੁਰਾਂ ਦੀ ਸੰਗਤ ਦੁਆਰਾ ਨਾਮ ਦੀ ਦਾਤ ਦੇਣਾ ਕਰ, ਜਿਸ ਕਰਕੇ ਮੇਰੇ ਮਨ ਚਿੱਤ ਵਿੱਚੋਂ ਪਦਾਰਥਾਂ ਦੀ ਸਾਰੀ ਭੁੱਖ ਉਤਰ ਜਾਵੇ। ਗੁਰ ਵਣ ਤਿਣ ਹਰਿਆ ਕੀਤਿਆ ਨਾਨਕ ਕਿਆ ਮਨੁੱਖ।
ਜਿਸ ਸਤਿਗੁਰਾਂ ਨੇ ਪ੍ਰਤੱਖ ਵਣ ਬ੍ਰਿਛਾਂ ਤੇ ਤ੍ਰਿਣ ਕੱਖਾਂ ਨੂੰ ਆਪਣੀ ਸ਼ਕਤੀ ਨਾਲ ਵਾ ਸ਼ਬਦ ਗਾ ਕੇ ਹਰਿਆ ਭਰਿਆ ਕੀਤਾ ਹੈ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਗੁਰਾਂ ਨੂੰ ਮਨੁੱਖ ਪੁਰਖ ਦੇ ਤਾਈਂ ਸੁਧਾਰਨਾ ਕੀ ਔਖਾ ਹੈ, ਵਾ ਮਨੁੱਖ ਦੀ ਕਲਿਆਣ ਕਰਨੀ ਕੀ ਔਖੀ ਹੈ, ਵਾ ਮਨੁੱਖ ਨੂੰ ਸ਼ੁਭ ਗੁਣਾਂ ਨਾਲ ਹਰੇ ਭਰੇ ਕਰਨਾ ਕੀ ਔਖਾ ਹੈ, ਭਾਵ ਕੋਈ ਔਖਾ ਨਹੀਂ। ਪੌੜੀ। ਸੋ ਐਸਾ ਦਾਤਾਰ ਮਨਹੁ ਨ ਵੀਸਰੈ। ਉਹ ਐਸਾ ਅਜਿਹਾ ਦਾਤਾਰ ਦਾਤਾ ਗੁਰੂ ਪਰਮੇਸ਼ਰ ਹਿਰਦੇ ਵਿੱਚੋਂ ਕਦੇ ਵੀ ਨਹੀਂ ਵਿਸਰਦਾ, ਭੁੱਲਣਾ ਚਾਹੀਦਾ। ਘੜੀ ਨ ਮੋਹਤ ਚਸਾ ਤਿਸ ਬਿਨ ਨਾ ਸਰੈ। ਨਾ ਹੀ ਇੱਕ ਘੜੀ, ਨਾ ਹੀ ਮੋਹਤ ਅੱਧੀ ਘੜੀ ਤੇ ਨਾ ਹੀ ਚਸਾ ਦਾ ਭਰ, ਬਲਕਿ ਤਿਸ ਉਸ ਪਰਮੇਸ਼ਰ ਤੋਂ ਬਗੈਰ ਉੱਕਾ ਹੀ ਸਰਨਾ ਨਹੀਂ ਸਕਦਾ, ਭਾਵ ਨਹੀਂ ਸਰ ਸਕਦਾ। ਅੰਤਰ ਬਾਹਰ ਸੰਗ ਕਿਆ ਕੋ ਲੁਕ ਕਰੈ। ਉਹ ਅੰਦਰ ਸਵਾਸ ਜਾਂਦਿਆਂ ਨਾਲ ਹੈ ਤੇ ਸਵਾਸ ਦੇ ਬਾਹਰ ਆਉਂਦਿਆਂ ਵੀ ਨਾਲ ਹੈ, ਬਸ ਸਾਰੇ ਸੰਸਾਰ ਦੇ ਅੰਦਰ ਬਾਹਰ ਅੰਗ ਸੰਗ ਹੈ। ਉਸ ਵਾਹਿਗੁਰੂ ਤੋਂ ਕੀ ਕੋਈ ਲੁਕ ਛੁਪ ਕਰ ਸਕਦਾ, ਭਾਵ ਕੁਝ ਨਹੀਂ ਕਰ ਸਕਦਾ। ਜਿਸ ਪਤ ਰਖੈ ਆਪ ਸੋ ਭਵ ਜਲ ਤਰੈ। ਜਿਸ ਪੁਰਖ ਦੀ ਪਤ ਇੱਜ਼ਤ ਸੱਚੇ ਪਾਤਸ਼ਾਹ ਆਪ ਰੱਖਦਾ ਹੈ, ਉਹ ਭਵਜਲ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ। ਭਗਤ ਗਿਆਨੀ ਤਪਾ ਜਿਸ ਕਿਰਪਾ ਕਰੈ। ਉਹ ਹੀ ਪ੍ਰੇਮਾ ਭਗਤੀ ਕਰਨ ਵਾਲਾ ਭਗਤ, ਸਵੈ ਸਰੂਪ ਦੇ ਤਾਈਂ ਜਾਣਨ ਵਾਲਾ ਗਿਆਨੀ, ਗਿਆਨਵਾਨ ਤੇ ਚਿੱਤ ਦੀ ਇਕਾਗਰਤਾ ਰੂਪੀ ਤਪ ਕਰਨ ਵਾਲਾ ਤਪਾ ਹੈ ਵਾ ਸੇਵਾ ਕਰਨ ਵਾਲਾ ਤਪਾ ਹੈ, ਜਿਸ ਉੱਤੇ ਪਰਮੇਸ਼ਰ ਦਇਆ ਦ੍ਰਿਸ਼ਟੀ ਕਰਦਾ ਹੈ। ਸੋ ਪੂਰਾ ਪ੍ਰਧਾਨ ਜਿਸਨੋ ਬਲ ਧਰੈ। ਉਸ ਜਿਸ ਉੱਤੇ ਪ੍ਰਤੱਖ ਬਲ ਜ਼ੋਰ ਵਾ ਨਾਮ ਗਿਆਨ ਵਿਵੇਕ ਦਾ ਬਲ ਧਾਰ ਰੱਖ ਦਿੰਦਾ ਹੈ, ਉਹੀ ਲੋਕ ਪਰਲੋਕ ਵਿੱਚ ਪ੍ਰਧਾਨ ਮੁਖੀ ਹੈ ਵਾ ਇਸ ਲੋਕ ਵਿੱਚ ਕਾਮ ਕ੍ਰੋਧ ਨੂੰ ਜਿੱਤ ਕੇ ਪਰਲੋਕ ਵਿੱਚ ਮੁਖੀ ਹੈ। ਜਿਸ ਹੈ ਜਰਾਏ ਆਪ ਸੋਈ ਅਜਰ ਜਰੈ। ਜਿਸ ਨੂੰ ਅਜਰ ਸ਼ਕਤੀ ਆਪ ਜਰਾ ਦੇਵੇ, ਉਹ ਹੀ ਅਜਰ ਨਾ ਜਰੇ ਜਾ ਸਕਣ ਵਾਲੀ ਅਵਸਥਾ ਨੂੰ ਜਰ ਸਕਦਾ। ਉਹ ਨਾ ਜਰੇ ਜਾਣ ਵਾਲੇ ਕਾਮ ਕ੍ਰੋਧ ਆਦਿ ਵਿਕਾਰਾਂ ਨੂੰ ਜਰ ਭਾਵ ਰੋਕ ਕੇ ਰੱਖ ਸਕਦਾ ਹੈ। ਤਿਸ ਹੀ ਮਿਲਿਆ ਸੱਚ ਮੰਤਰ ਗੁਰ ਮਨ ਧਰੈ। ਤਿਸ ਹੀ ਹੁੰਦਾ ਉਸ ਨੂੰ ਹੀ ਸੱਚਾ ਅਕਾਲ ਪੁਰਖ ਜਾਂ ਸੱਚ ਸਰੂਪ ਪ੍ਰਾਪਤ ਹੋਇਆ ਹੈ, ਜਿਹੜਾ ਗੁਰੂ ਸਾਹਿਬ ਦੇ ਮੰਤਰ ਉਪਦੇਸ਼ ਨੂੰ ਹਰ ਵਕਤ ਹੀ ਮਨ ਹਿਰਦੇ ਵਿੱਚ ਵਸਾ ਕੇ ਰੱਖਦਾ। ਸ਼ਲੋਕ ਮਹੱਲਾ ਪੰਜਵਾਂ। ਧਨ ਸੁਰਾਗ ਸੁਰੰਗੜੇ ਆਲਾਪਤ ਸਭ ਤਿਖ ਜਾਏ।
ਉਹ ਰਾਗ ਅਤੇ ਸੁਰੰਗੜੇ ਰਾਗਾਂ ਦੇ ਪੁੱਤਰ ਧੰਨਤਾ ਦੇ ਯੋਗ ਹਨ, ਜਿਨ੍ਹਾਂ ਦੇ ਆਲਾਪਤ ਅਲਾਪਦਿਆਂ ਉਚਾਰਦਿਆਂ ਸਾਰੀ ਤਿੱਖ ਤ੍ਰਿਸ਼ਨਾ ਆਦਿ ਦੀ ਪਿਆਸ ਚਲੀ ਜਾਂਦੀ, ਅਥਵਾ ਉਹ ਰਾਗ ਪ੍ਰੇਮ ਧੰਨਤਾ ਦੇ ਯੋਗ ਹੈ, ਜਿਸ ਕਰਕੇ ਹਰੀ ਦਾ ਜਸ ਉਚਾਰਨ ਕਰਕੇ ਸਾਰੀ ਤ੍ਰਿਸ਼ਨਾ ਰੂਪੀ ਪਿਆਸ ਚਲੀ ਜਾਂਦੀ ਹੈ ਤੇ ਸੁਰੰਗੜੇ ਸ੍ਰੇਸ਼ਟ ਆਨੰਦ ਦੀ ਪ੍ਰਾਪਤੀ ਵਾਲੇ ਹੋਈਦਾ ਹੈ। ਧੰਨ ਸੁਜੰਤ ਸੁਹਾਵੜੇ ਜੋ ਗੁਰਮੁਖ ਜਪਦੇ ਨਾਉ। ਉਹ ਜੰਤ ਜੀਵ ਸੁਹਾਵੜੇ ਸ਼ੋਭਨੀਕ ਤੇ ਧੰਨਤਾ ਦੇ ਯੋਗ ਹਨ, ਜਿਹੜੇ ਗੁਰਮੁਖਾਂ ਦੀ ਸੰਗਤ ਕਰਕੇ ਵਾ ਮੁਖੀ ਗੁਰਾਂ ਦੇ ਉਪਦੇਸ਼ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਜਪਦੇ ਸਿਮਰਨਾ ਕਰਦੇ ਆ। ਜਿਨੀ ਇੱਕ ਮਨ ਇੱਕ ਅਰਾਧਿਆ ਤਿਨ ਸਦ ਬਲਿਹਾਰੈ ਜਾਉ। ਹਾਂ, ਜਿਨ੍ਹਾਂ ਨੇ ਉਸ ਪਰਮੇਸ਼ਰ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਅਰਾਧਨਾ ਕੀਤਾ ਹੈ, ਉਹਨਾਂ ਪਿਆਰਿਆਂ ਤੋਂ ਅਸੀਂ ਸਦ ਹਮੇਸ਼ਾ ਬਲਿਹਾਰੈ ਕੁਰਬਾਨ ਜਾਂਦੇ ਹਾਂ। ਤਿਨ ਕੀ ਧੂੜ ਹਮ ਬਾਛਦੇ ਕਰਮੀ ਪੱਲੇ ਪਾਏ। ਉਹਨਾਂ ਪਿਆਰਿਆਂ ਦੀ ਹਮ ਅਸੀਂ ਚਰਨ ਧੂੜੀ ਵਾਂਛਦੇ ਚਾਹੁੰਦੇ ਹਾਂ, ਪਰ ਉਹ ਚਰਨ ਧੂੜ ਵਾ ਸ਼ਰਧਾ ਰੂਪੀ ਧੂੜ ਨਿਸ਼ਕਾਮ ਕਰਮਾਂ ਵਾਲਿਆਂ ਦੇ ਹਿਰਦੇ ਰੂਪੀ ਪੱਲੇ ਵਿੱਚ ਪੈਂਦੀ ਆ। ਜੋ ਰਤੇ ਰੰਗ ਗੋਵਿੰਦ ਕੈ ਹਉ ਤਿਨ ਬਲਿਹਾਰੈ ਜਾਉ। ਜਿਹੜੇ ਗੁਰਮੁਖ ਜਨ ਗੋਵਿੰਦ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਹੋਏ, ਅਸੀਂ ਉਹਨਾਂ ਦੇ ਉੱਪਰੋਂ ਬਲਿਹਾਰੈ ਕੁਰਬਾਨ ਜਾਂਦੇ ਹਾਂ। ਅਤੇ ਆਖਾ ਬਿਰਥਾ ਜੀਅ ਕੀ ਹਰ ਸੱਜਣ ਮੇਲੋ ਰਾਏ। ਉਹਨਾਂ ਗੁਰਮੁਖ ਜਨਾਂ ਦੇ ਪਾਸ ਜਾ ਕੇ ਅਸੀਂ ਆਪਣੇ ਜੀਅ ਕੀ ਹਿਰਦੇ ਦੀ ਬਿਰਥਾ ਪੀੜਾ ਹਾਲਤ ਕਥਨ ਕਰਦੇ ਹਾਂ ਕਿ ਸਾਨੂੰ ਰਾਏ ਪ੍ਰਕਾਸ਼ ਸਰੂਪ ਪਰਮੇਸ਼ਰ ਸੱਜਣ ਦੇ ਨਾਲ ਮੇਲ ਦੇਣਾ ਕਰੋ। ਫੇਰ ਜੋ ਗੁਰਮੁਖ ਜਨ ਅੱਗੋਂ ਕਹਿੰਦੇ, ਉਹ ਅਗਲੀ ਤੁਕ ਵਿੱਚ ਗੁਰੂ ਜੀ ਅੰਕਿਤ ਕਰਦੇ ਆ। ਗੁਰ ਪੂਰੈ ਮੇਲਾਇਆ ਜਨਮ ਮਰਨ ਦੁਖ ਜਾਏ। ਹੇ ਭਾਈ, ਜਿਵੇਂ ਸਾਨੂੰ ਪੂਰਿਆਂ ਸਤਿਗੁਰਾਂ ਨੇ ਹਰੀ ਦੇ ਨਾਲ ਮਿਲਾਉਣਾ ਕੀਤਾ, ਉਵੇਂ ਤੁਹਾਨੂੰ ਵੀ ਪੂਰਿਆਂ ਗੁਰਾਂ ਨੇ ਪਰਮੇਸ਼ਰ ਨਾਲ ਮਿਲਾ ਦੇਣਾ ਹੈ, ਜਿਸ ਕਰਕੇ ਜੰਮਣ ਮਰਨ ਦਾ ਦੁੱਖ ਚਲਿਆ ਜਾਵੇਗਾ। ਜਨ ਨਾਨਕ ਪਾਇਆ ਅਗਮ ਰੂਪ ਅਨੰਤ ਨ ਕਾਹੂ ਜਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਿਨ੍ਹਾਂ ਨੇ ਅਗਮ ਗਮਤਾ ਤੋਂ ਰਹਿਤ ਪਰਮੇਸ਼ਰ ਦੇ ਸਰੂਪ ਨੂੰ ਪਾਉਣਾ ਕੀਤਾ, ਉਹਨਾਂ ਦੇ ਮਨ ਵਾਹਿਗੁਰੂ ਨੂੰ ਛੱਡ ਕੇ ਅਨੰਤ ਹੋਰ ਕਿਸੇ ਵੀ ਪਾਸੇ ਨਹੀਂ ਜਾਂਦਾ। ਜਿਵੇਂ ਜਦ ਨਦੀ ਸਮੁੰਦਰ ਵਿੱਚ ਮਿਲ ਜੇ, ਫਿਰ ਨਦੀ ਹੋਰ ਖੇਤਾਂ ਆਦਿ ਵਾਲੇ ਪਾਸੇ ਜਾ ਕੇ ਨਹੀਂ ਸੁੱਕਦੀ, ਇਸੇ ਤਰ੍ਹਾਂ ਉਹਨਾਂ ਗੁਰਮੁਖਾਂ ਦਾ ਜੀਵਨ ਵਾਹਿਗੁਰੂ ਨੂੰ ਛੱਡ ਕੇ ਹੋਰ ਕਿਸੇ ਪਾਸੇ ਨਹੀਂ ਜਾਂਦਾ। ਮਹੱਲਾ ਪੰਜਵਾਂ। ਧੰਨ ਸੁਵੇਲਾ ਘੜੀ ਧੰਨ ਧੰਨ ਮੂਰਤ ਪਲ ਸਾਰ।
ਧੰਨ ਉਹ ਵੇਲਾ ਵਕਤ ਵੀ ਧੰਨਤਾ ਦੇ ਯੋਗ ਜਿਸ ਵੇਲੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਉਹ ਘੜੀ ਵੀ ਧੰਨਤਾ ਦੇ ਯੋਗ ਜਿਸ ਵੇਲੇ ਗੁਰੂ ਸਾਹਿਬ ਜੀ ਨੇ ਆਪਣੇ ਸੰਗਤ ਦੇ ਨਾਲ ਮੇਲ ਲਿਆ, ਉਹ ਮੂਰਤ ਹੁੰਦਾ ਮਹੂਰਤ ਭਾਵ ਦੋ ਘੜੀਆਂ ਦਾ ਸਮਾਂ ਵੀ ਧੰਨਤਾ ਦੇ ਯੋਗ ਹੈ ਜਿਸ ਵੇਲੇ ਸੰਗਤ ਵਿੱਚ ਬੈਠ ਕੇ ਗੁਰ ਦਾ ਉਪਦੇਸ਼ ਵਾ ਗੁਰਾਂ ਦਾ ਕੀਰਤਨ ਸੁਣਿਆ, ਉਹ ਪਲ ਵੀ ਸਾਰ ਸ੍ਰੇਸ਼ਟ ਤੇ ਧੰਨਤਾ ਦੇ ਯੋਗ ਜਿਸ ਵੇਲੇ ਗੁਰਾਂ ਨੇ ਆਪ ਕਿਹਾ ਕਿ ਤੁਸੀਂ ਆਪਣੇ ਪ੍ਰਸ਼ਨ ਦੱਸਣਾ ਕਰੋ, ਭਾਵ ਆਪਣਾ ਸਾਰ ਰੂਪ ਦੀ ਪ੍ਰਾਪਤੀ ਵਾਲਾ ਪ੍ਰਸ਼ਨ ਸਾਡੇ ਕੋਲੋਂ ਪੁੱਛਣਾ ਕਰੋ। ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਉਹ ਦਿਨਸ ਦਿਨ ਦਾ ਸੰਜੋਗੜਾ ਸੰਜੋਗ ਵੀ ਧੰਨਤਾ ਦੇ ਯੋਗ ਹੈ ਜਿਸ ਵਿੱਚ ਸਤਿਗੁਰੂ ਸਾਹਿਬ ਜੀ ਦਾ ਦਰਸਾਰ ਦਰਸ਼ਨ ਡਿਠਾ ਵੇਖਣਾ ਕੀਤਾ ਹੈ। ਮਨ ਕੀਆ ਇੱਛਾ ਪੂਰੀਆ ਹਰ ਪਾਇਆ ਅਗਮ ਅਪਾਰ। ਉਸ ਵੇਲੇ ਮਨ ਚਿੱਤ ਦੀਆਂ ਸਾਰੀਆਂ ਇੱਛਾ ਕਾਮਨਾਵਾਂ ਪੂਰਨ ਹੋ ਗਈਆਂ ਜਿਸ ਵੇਲੇ ਅਗਮ ਗਮਤਾ ਤੋਂ ਰਹਿਤ ਤੇ ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਨੂੰ ਪਾਉਣਾ ਕੀਤਾ। ਹਉਮੈ ਟੁੱਟਾ ਮੋਹੜਾ ਇੱਕ ਸੱਚ ਨਾਮ ਆਧਾਰ। ਸਤਿਗੁਰਾਂ ਦੀ ਕਿਰਪਾ ਸਦਕਾ ਇੱਕ ਸੱਚੇ ਪਰਮੇਸ਼ਰ ਦੇ ਨਾਮ ਦਾ ਆਧਾਰ ਆਸਰਾ ਲੈਣ ਕਰਕੇ ਹਉਮੈ ਵੀ ਨਾਸ਼ ਹੋ ਗਈ ਤੇ ਮੋਹੜਾ ਮੋਹ ਵੀ ਟੁੱਟ ਗਿਆ ਵਾ ਹਉਮੈ ਰੂਪੀ ਮੋਹੜਾ ਫਲਾ ਵੀ ਟੁੱਟ ਗਿਆ। ਜਨ ਨਾਨਕ ਲੱਗਾ ਸੇਵ ਹਰ ਉਧਰਿਆ ਸਗਲ ਸੰਸਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਅਸੀਂ ਜਨ ਦਾਸਾ ਭਾਵ ਧਾਰ ਕੇ ਪਰਮੇਸ਼ਰ ਦੀ ਆਪ ਨਾਮ ਜਪਣੇ ਤੇ ਹੋਰਨਾਂ ਨੂੰ ਜਪਾਉਣ ਰੂਪ ਸੇਵਾ ਟਹਿਲ ਵਿੱਚ ਲੱਗਣਾ ਕੀਤਾ, ਤਦੋਂ ਐਸੀ ਸੇਵਾ ਦਿੱਤੀ ਜਿਸ ਕਰਕੇ ਸਾਰਾ ਸੰਸਾਰ ਜਗਤ ਹੀ ਉਧਰ ਗਿਆ ਵਾ ਸਤਸੰਗਤ ਕਰਨ ਵਾਲਾ ਸਾਰਾ ਸੰਸਾਰ ਵੀ ਮੁਕਤ ਹੋ ਗਿਆ। ਪੌੜੀ ਸਿਫਤ ਸਲਾਹਣ ਭਗਤ ਵਿਰਲੇ ਦਿੱਤੀਅਨ। ਪਰਮੇਸ਼ਰ ਨੇ ਉਸਤਤ ਸਲਾਹਣ ਸ਼ਲਾਘਾ ਤੇ ਕੀਰਤਨ ਭਗਤੀ ਕਰਨ ਦੀ ਵਾ ਸਿਫਤ ਸਿਫਤੀ ਪਰਮੇਸ਼ਰ ਨੇ ਸਲਾਹਣ ਵਾਲੀ ਕੀਰਤਨ ਭਗਤੀ ਦੀ ਦਾਤ ਕਿਸੇ ਵਿਰਲੇ ਟਾਵੇਂ ਗੁਰਮੁਖ ਨੂੰ ਹੀ ਦਿੱਤੀ ਹੈ, ਦੇਣਾ ਕੀਤਾ ਹੈ। ਸੌਪੇ ਜਿਸ ਭੰਡਾਰ ਫਿਰ ਪੁੱਛ ਨ ਲੀਤੀਅਨ। ਜਿਸ ਨੂੰ ਪਰਮੇਸ਼ਰ ਨੇ ਪ੍ਰੇਮਾ ਭਗਤੀ ਕਰਨ ਦਾ ਭੰਡਾਰ ਖਜ਼ਾਨਾ ਅਰਪ ਦਿੱਤਾ, ਉਸ ਤੋਂ ਫਿਰ ਮੁੜ ਕੇ ਹਿਸਾਬ ਕਿਤਾਬ ਨਹੀਂ ਪੁੱਛ ਕੇ ਲੀਤੀਅਨ ਲਿਆ ਕੇ ਕਿੱਥੇ ਖਰਚਿਆ। ਜਿਸ ਨੂੰ ਲੱਗਾ ਰੰਗ ਸੇ ਰੰਗ ਰਤਿਆ। ਹਾਂ, ਜਿਸ ਨੂੰ ਵਾਹਿਗੁਰੂ ਦੀ ਪ੍ਰਾਪਤੀ ਵਾਲਾ ਬਾਣੀ ਕਰਕੇ ਪ੍ਰੇਮ ਰੂਪੀ ਰੰਗ ਲੱਗਿਆ ਹੋਇਆ, ਉਹ ਮਨ ਕਰਕੇ ਵੀ ਪ੍ਰੇਮ ਰੂਪੀ ਰੰਗ ਵਿੱਚ ਰੰਗਿਆ ਹੋਇਆ ਹੈ। ਉਸ ਦੀ ਸੰਗਤ ਕਰਕੇ ਹੋਰ ਅਧਿਕਾਰੀ ਪੁਰਖ ਵੀ ਰੰਗ ਪ੍ਰੇਮ ਵਿੱਚ ਰਤਿਆ ਜਾਂਦਾ। ਉਹਨਾਂ ਇੱਕੋ ਨਾਮ ਆਧਾਰ ਏਕਾ ਉਨ ਭੱਤਿਆ।
ਉਹਨਾਂ ਪਿਆਰਿਆਂ ਨੂੰ ਇੱਕੋ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੈ ਅਤੇ ਉਹਨਾਂ ਉਹਨਾਂ ਦਾ ਇੱਕੋ ਭੱਤਿਆ ਤਰ੍ਹਾਂ ਦਾ ਸੁਭਾਅ ਹੈ। ਭਾਵ ਉਹਨਾਂ ਸਭ ਨੂੰ ਪਰਮਾਰਥ ਦੀ ਇੱਛਾ ਹੈ ਵਾ ਉਹਨਾਂ ਦੇ ਹਿਰਦੇ ਵਿੱਚ ਇੱਕੋ ਸੱਚ ਸਰੂਪ ਦੇ ਪਰੋਖ ਗਿਆਨ ਦਾ ਭੱਤਿਆ ਪ੍ਰਕਾਸ਼ ਹੈ। ਉਹਨਾਂ ਪਿੱਛੈ ਜਗ ਭੁੰਚੈ ਭੋਗਈ। ਉਹਨਾਂ ਨਾਮ ਰਸੀਏ ਸੰਤ ਜਨਾਂ ਦੇ ਪਿੱਛੇ ਲੱਗ ਕੇ ਸੰਸਾਰ ਦੇ ਜੀਵਾਂ ਵਿੱਚੋਂ ਕੋਈ ਸਲੋਕ ਮੁਕਤੀ ਨੂੰ ਭੁੰਚਦਾ ਛਕਦਾ ਹੈ, ਕੋਈ ਸਰੂਪ ਦੀ ਪ੍ਰਾਪਤੀ ਰੂਪ ਮੁਕਤੀ ਨੂੰ ਭੋਗਈ ਭੋਗਦਾ ਹੈ। ਉਹਨਾਂ ਪਿਆਰਾ ਰੱਬ ਓਨਾਹਾ ਜੋਗਈ। ਹਾਂ, ਉਹਨਾਂ ਨਾਮ ਰਸੀਏ ਸੰਤਾਂ ਦਾ ਸਭ ਤੋਂ ਪਿਆਰਾ ਰੱਬ ਪਰਮੇਸ਼ਰ ਵਾਹਿਗੁਰੂ ਹੈ, ਕਿਉਂਕਿ ਉਹ ਨਾਹਾ ਉਹਨਾਂ ਨੂੰ ਪਰਮੇਸ਼ਰ ਨੇ ਆਪਣੇ ਸਰੂਪ ਵਿੱਚ ਅਭੇਦ ਹੋਣ ਦੇ ਜੋਗਈ ਲਾਇਕ ਬਣਾ ਲਿਆ ਹੈ, ਭਾਵ ਜੋਗਾ ਬਣਾ ਲਿਆ ਹੈ। ਜਿਸ ਮਿਲਿਆ ਗੁਰ ਆਏ ਤਿਨ ਪ੍ਰਭ ਜਾਣਿਆ। ਜਿਸ ਕਿਸੇ ਨੂੰ ਵੀ ਪੂਰਾ ਸਤਿਗੁਰੂ ਆ ਕੇ ਮਿਲਿਆ, ਉਹਨਾਂ ਨੇ ਪ੍ਰਭੂ ਪਰਮੇਸ਼ਰ ਦੇ ਸਰੂਪ ਨੂੰ ਜਾਣ ਲਿਆ। ਹਉ ਬਲਿਹਾਰੀ ਤਿਨ ਜੇ ਖਸਮੈ ਭਾਣਿਆ। ਅਸੀਂ ਉਹਨਾਂ ਗੁਰਮੁਖਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਜਿਹੜੇ ਖਸਮੈ ਮਾਲਕ ਪਰਮੇਸ਼ਰ ਨੂੰ ਭਾ ਗਏ, ਚੰਗੇ ਲੱਗੇ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।